ਤੇਜ਼ ਰਫਤਾਰ ਝੱਖੜ ਅਤੇ ਮੀਂਹ ਨੇ ਵਿਛਾਈਆਂ ਕਣਕਾਂ। ਕਿਸਾਨਾਂ ਦਾ ਪ੍ਰਤੀ ਏਕੜ ਤੀਹ ਤੋਂ ਪੈਂਤੀ ਪ੍ਰਤੀਸ਼ਤ ਹੋਇਆ ਫਸਲਾਂ ਦਾ ਨੁਕਸਾਨ। ਕਿਸਾਨਾਂ ਵੱਲੋਂ ਤੇਰਾਂ ਅਪ੍ਰੈਲ ਤੋਂ ਕਣਕ ਦੀ ਵਾਢੀ ਸ਼ੁਰੂ ਕਰ ਦਿੱਤੀ ਜਾਣੀ ਸੀ, ਪਰ ਉਸ ਤੋਂ ਪਹਿਲਾਂ ਹੀ ਬੀਤੀ ਦੇਰ ਰਾਤ ਆਏ ਤੇਜ਼ ਰਫਤਾਰ ਝੱਖੜ ਅਤੇ ਮੀਂਹ ਨੇ ਪੰਜਾਬ ਵਿੱਚ ਫਸਲਾਂ ਦਾ ਵੱਡਾ ਨੁਕਸਾਨ ਕੀਤਾ। ਇਸ ਤੇਜ਼ ਰਫਤਾਰ ਝੱਖੜ ਅਤੇ ਮੀਂਹ ਕਾਰਨ ਕਣਕ, ਸਰ੍ਹੋਂ ਅਤੇ ਸਬਜ਼ੀਆਂ ਬੁਰੀ ਤਰ੍ਹਾਂ ਪ੍ਰਭਾਵਿਤ ਹੋਈਆਂ। ਪ੍ਰਤੀ ਏਕੜ ਤੀਹ ਤੋਂ ਪੈਂਤੀ ਪ੍ਰਤੀਸ਼ਤ ਫਸਲਾਂ ਇਸ ਝੱਖੜ ਅਤੇ ਮੀਂਹ ਕਾਰਨ ਬਰਬਾਦ ਹੋ ਗਈਆਂ। ਬਠਿੰਡਾ ਦੇ ਪਿੰਡ ਦਿਓਣ ਦੇ ਕਿਸਾਨਾਂ ਬਲਕਰਨ ਸਿੰਘ ਅਤੇ ਜਗਸੀਰ ਸਿੰਘ ਨੇ ਦੱਸਿਆ ਕਿ ਇਸ ਵਾਰ ਕਣਕ ਦੀ ਫਸਲ ਤੋਂ ਉਹਨਾਂ ਨੂੰ ਵੱਡੀਆਂ ਉਮੀਦਾਂ ਸੀ, ਕਿਉਂਕਿ ਕਿਸਾਨਾਂ ਨੂੰ ਝੋਨੇ ਦੀ ਫਸਲ ਤੋਂ ਬਾਅਦ ਕਣਕ ਦੀ ਫਸਲ ਤੋਂ ਵੱਡੀਆਂ ਉਮੀਦਾਂ ਨੇ। ਕਣਕ ਦੀ ਫਸਲ ਹੀ ਕਿਸਾਨਾਂ ਦੀ ਬਚਤ ਹੁੰਦੀ ਹੈ ਤੇ ਹੁਣ ਮੁੱਲ ਨਹੀਂ ਮੁੜ ਰਿਹਾ। ਉਹ ਸਰਕਾਰ ਤੋਂ ਮੁਆਵਜ਼ੇ ਦੀ ਮੰਗ ਕਰ ਰਹੇ ਨੇ। ਭਾਵੇਂ ਪਿਛਲੀ ਗੜੇਮਾਰੀ ਦੌਰਾਨ ਪੰਜਾਬ ਸਰਕਾਰ ਵੱਲੋਂ ਗਿਰਦਾਵਰੀਆਂ ਕਰਵਾਈਆਂ ਗਈਆਂ, ਪਰ ਮੁਆਵਜ਼ਾ ਨਹੀਂ ਦਿੱਤਾ। ਉਹਨਾਂ ਨੇ ਕਿਹਾ ਕਿ ਸਰਕਾਰ ਨੂੰ ਚਾਹੀਦਾ ਹੈ ਕਿ ਉਹ ਕਿਸਾਨਾਂ ਦੀ ਬਾਂਹ ਫੜੇ ਤਾਂ ਜੋ ਇਹ ਆਰਥਿਕ ਸੰਕਟ ਵਿੱਚੋਂ ਬਾਹਰ ਨਿਕਲ ਸਕਣ।
ਚਾਹੋਗੇ ਜਿਹੜਾ ਰਾਤ ਨੁਕਸਾਨ ਹੋਇਆ ਹੈਗਾ?
ਮੇਰਾ ਨਾਮ ਜਗਸੀਰ ਸਿੰਘ ਹੈ ਜੀ।
ਕਿੰਨਾ ਕੁ ਨੁਕਸਾਨ ਹੋਇਆ ਰਾਤ ਝੱਖੜ ਨਾਲ ਦੇ?
ਪਿੰਡ ਹੈਗਾ ਆ ਹੈਗਾ ਜੀ ਨੁਕਸਾਨ ਪੈਂਤੀ ਚਾਲੀ ਪੈਸੇ ਹੈਗਾ ਜੀ।
ਠੀਕ ਹੈ, ਤੇ ਕੀ ਮੰਗ ਕਰਦੇ ਹੋ, ਕੀ ਤੁਹਾਨੂੰ ਆਸਾਂ ਸੀ ਫਸਲ ਤੋਂ?
ਫਸਲ ਤੋਂ ਆਸਾਂ ਆਪਾਂ ਨੂੰ ਜ਼ਿਮੀਂਦਾਰ ਨੂੰ ਇਹੀ ਹੁੰਦੀਆਂ ਜੀ, ਐਤਕੀ ਫਸਲ ਚੰਗੀ ਹੋ ਗਈ, ਆਹ ਕੰਮ ਕਰਾਂਗੇ, ਆਹ ਕੰਮ ਕਰਾਂਗੇ, ਉਹ ਸਾਰੀਆਂ ਆਸਾਂ ਤੇ ਪਾਣੀ ਫਿਰ ਗਿਆ ਜੀ।
ਅੱਛਾ, ਪਹਿਲਾਂ ਗੜੇਮਾਰੀ, ਹੁਣ ਝੱਖੜ।
ਹਾਂਜੀ।
ਬਾਂਹ ਫੜੂ ਲੱਗਦਾ ਸਰਕਾਰ?
ਸਰਕਾਰ ਦੇਖੋ ਜੀ ਮੁਸ਼ਕਲ ਆ ਜੀ, ਪਿਛਲੇ ਸਾਲ ਨਹੀਂ ਕੁਛ ਕੀਤਾ ਜੀ, ਐਤਕੀ ਕੀ ਕਰਨਾ ਜੀ।
ਕਿੰਨਾ ਕੁ ਨੁਕਸਾਨ ਦੇ ਨਾਲ ਨਾਲ ਹੋਰ ਤੁਹਾਨੂੰ ਕਿੰਨੀਆਂ ਕੁ ਸਮੱਸਿਆਵਾਂ ਆ ਰਹੀਆਂ ਜਿਹੜੀਆਂ ਇਸ ਨੁ- ਅਹ ਨੁਕਸਾਨ ਹੋਣ ਤੋਂ ਬਾਅਦ?
ਸਮੱਸਿਆ ਸਾਰੀਆਂ ਹੀ ਹੁਣ ਇੱਕ ਤਾਂ ਇਹ ਜਦੋਂ ਹੁਣ ਵਢਾਈ ਵੇਲੇ ਵੀ ਸਾਡਾ ਨੁਕਸਾਨ ਹੀ ਹੈ ਜੀ, ਕੁਛ ਤਾਂ ਥੱਲੇ ਰਹੂਗੀ ਜਦੋਂ ਮਸ਼ੀਨ ਵੱਢੂਗੀ ਡਿੱਗੀ ਕਣਕ ਨੂੰ, ਤੇ ਤੂੜੀ ਦਾ ਵੀ ਫਰਕ ਪਊ ਜੀ।
ਮਤਲਬ ਖਰਚਾ ਜ਼ਿਆਦਾ ਪਊਗਾ ਤੇ ਆਮਦਨ ਘਟ ਜਾਣੀ ਹੈ।
ਖਰਚਾ ਡਬਲ ਘੱਟ ਜਾਣੀ ਹੈ ਜੀ।
ਇਹਦੇ ਨਾਲ ਫਿਰ ਅ- ਅੱਗੇ ਨੂੰ ਜਿਹੜੀ ਇਹ ਸਮੱਸਿਆ ਆਉਣੀ ਹੈ, ਕਿਉਂਕਿ ਅ, ਹਾੜ ਮਹੀਨੇ ਦੇ ਵਿੱਚ ਫਿਰ ਜਿਹੜੀਆਂ ਤੁਹਾਡੇ ਠੇਕੇ ਪੂਰੇ ਹੋ ਜਾਣੇ ਆ।
ਠੇਕੇ ਦਾ ਕਣਕ ਦੇ ਪੂਰੇ ਕਰਨੇ ਹੁੰਦੇ ਜੀ, ਉਹ ਤੇ ਝੋਨੇ ਝਾਨੇ ਤੇ ਖਰਚਾ ਬਹੁਤ ਆ ਜਾਂਦਾ ਜੀ। ਇਹ ਕਣਕ ਦੇ ਸਾਨੂੰ ਉਮੀਦਾਂ ਹੁੰਦੀਆਂ ਜੀ, ਕਣਕ ਨੇ ਵੀ ਐਤਕੀ ਤਾਂ ਬਸ ਜਮਾਤੀ ਧਵਾਤੇ ਜੀ।
ਨਹੀਂ, ਹਾੜ ਮਹੀਨੇ ਦੇ ਵਿੱਚ ਤੁਹਾਡੇ
ਕੀ ਨਾਮ ਹੈ ਤੁਹਾਡਾ, ਕਿਵੇਂ ਦੇਖਦੇ ਹੋ ਰਾਤ ਕਿੰਨਾ ਕੁ ਨੁਕਸਾਨ ਹੋਇਆ ਝੱਖੜ ਮਾਰੇ?
ਮੇਰਾ ਨਾਮ ਬਲਕਰਨ ਸਿੰਘ ਹੈ ਜੀ। ਰਾਤ ਜਿਹੜਾ ਝਖੇੜਾ ਆਇਆ ਬਹੁਤ ਜ਼ਿਆਦਾ ਝਖੇੜਾ ਸੀ ਜੀ, ਕਣਕਾਂ ਵਿਛਾਤੀਆਂ ਸਾਡੀਆਂ, ਤੀਹ ਪੈਂਤੀ ਪਰਸੈਂਟ ਦਾ ਨੁਕਸਾਨ ਹੈ ਸਾਡਾ ਜੀ, ਤੇ ਸਾਨੂੰ ਬਹੁਤ ਜ਼ਿਆਦਾ ਮਾਰ ਪੈ ਗਈ ਜੀ। ਕਣਕ ਤੇ ਸਬਜ਼ੀ ਦਾ ਤਾਂ ਬੁਰਾ ਹਾਲ ਹੀ ਕਰਤਾ ਜੀ।
ਹੂੰ।
ਹਾਂਜੀ।
ਕਿੰਨੇ ਪਰਸੈਂਟ ਜਿਹੜਾ ਤੁਹਾਡਾ ਨੁਕਸਾਨ ਆ ਦੇਖਣ ਨੂੰ ਮਿਲਿਆ?
ਪੈਂਤੀ ਤੋਂ ਚਾਲੀ ਪਰਸੈਂਟ ਨੁਕਸਾਨ ਹੈ ਜੀ ਸਾਡਾ।
ਅੱਛਾ।
ਹਾਂਜੀ ਹਾਂ, ਕਣਕਾਂ ਵੇਖ ਲਓ ਵਿਛੀਆਂ ਪਈਆਂ ਜਮਾਂ ਜੀ।
ਠੀਕ ਹੈ, ਕਿੰਨੀ ਕੁ ਆਸ ਸੀਗੀ, ਕਿੰਨਾ ਕੁ ਝਾੜ ਝੜਨ ਦੀ ਆਸ ਸੀ?
ਆਸ ਸੀਗੀ ਸਾਨੂੰ ਜੀ ਪੰਜਾਹ ਸੱਠ ਮਣ ਝੜਨ ਦੀ ਆਸ ਸੀਗੀ ਜੀ।
ਅੱਛਾ।
ਹੁਣ ਵੇਖ ਲਓ ਜੀ ਤੀਹ ਪਰਸੈਂਟ ਉੱਡ ਗਿਆ ਤੇ ਦੂਜਾ ਬਾਕੀ ਰਹਿ ਗਿਆ, ਤੇ ਉਹ ਵੀ ਸਾਨੂੰ ਡਬਲ ਵਢਾਈ ਪੈਣੀ ਹੈ, ਕਰਾਂ- ਕਪੈਨ ਦੇ ਵੀ ਦੁੱਗਣੇ ਰੇਟ ਦੇਣੇ ਪੈਣੇ ਆ। ਜਿਹੜੀ ਤੂੜੀ ਸੀ ਸਾਡੀ, ਤੂੜੀ ਜਿੱਥੇ ਤਿੰਨ ਟਰੇਲੀਆਂ ਬਣਦੀਆਂ ਸੀ, ਉੱਥੇ ਟਰੇਲੀ ਡੇਢ ਟਰੇਲੀ ਰਹਿ ਗਈ ਜੀ ਕਿੱਲੇ ਦੀ।
ਅੱਛਾ।
ਚਾਰ ਚੁਫੇਰੇ ਮਾਰ ਪੈ ਗਈ ਜੀ ਸਾਨੂੰ ਤਾਂ।
ਠੀਕ ਹੈ।
ਹਾਂਜੀ ਹਾਂਜੀ।
ਤੇ ਅ, ਮੰਗ ਕੀ ਕਰਦੇ ਹੋ?
ਮੰਗ ਸਰਕਾਰ ਨੂੰ ਆਣੇ ਆ ਜੀ, ਜੇ ਸਾਡੀ ਬਾਂਹ ਫੜੇ ਤਾਂ ਸਾਨੂੰ ਕੋਈ ਮੁਆਵਜ਼ਾ ਮਿਲ ਜੇ, ਸਾਨੂੰ ਕੋਈ ਸਹਾਰਾ ਮਿਲ ਜੂਗਾ ਜੀ ਉੱਠਣ ਦਾ, ਤੇ ਨਹੀਂ ਉੱਠਣ ਦਾ ਸਹਾਰਾ ਦਿਸੀ ਜਾਂਦਾ ਹੈ ਹੀ ਨਹੀਂ ਜੀ ਬਸ।
ਠੀਕ ਠੀਕ।
ਹਾਂਜੀ ਹਾਂ।
ਇਹ ਜ਼ਮੀਨ ਫਿਰ ਤੁਸੀਂ ਠੇਕੇ ਤੇ ਲਈ ਹੈ? ਕਿੰਨਾ ਠੇਕਾ ਤੇ ਠੇਕਾ ਪੂਰਾ ਹੋ ਜੂ ਤੁਹਾਡਾ?
ਇਹ ਠੇਕੇ ਤੇ ਜੀ ਸੱਤਰ ਬਹੱਤਰ ਹਜ਼ਾਰ ਨੂੰ ਠੇਕੇ ਤੇ ਲਈ ਹੈ, ਠੇਕਾ ਪੂਰਾ ਨਹੀਂ ਹੁੰਦਾ। ਇਹ ਤਾਂ ਸਾਡਾ ਉਹ ਪੱਲਿਓਂ ਵੀ ਜਾਣਗੇ ਹੁਣ ਜੀ, ਠੇਕਾ ਦਾ ਕੀ ਪੂਰਾ ਹੋਣਾ ਜੀ।
ਅੱਛਾ। ਠੀਕ ਹੈ, ਧੰਨਵਾਦ।
ਬਠਿੰਡਾ ਤੋਂ ਹਰਮਿੰਦਰ ਸਿੰਘ ਅਵਿਨਾਸ਼ ਦੀ ਰਿਪੋਰਟ।